ਸਰਪੰਚ ਆ ਮਹਿਲ ਕਲਾਂ ਦੇ ਜੀ, ਰਾਜ ਸਿੰਘ ਨਾਮ ਮੇਰਾ ਜੀ।
ਠੀਕ ਹੈ ਰਾਜ ਸਿੰਘ ਜੀ, ਤੇ ਆਪਾਂ ਹੀ ਕੁਝ ਸਮਾਂ ਪਹਿਲਾਂ ਤੁਹਾਨੂੰ ਬੋਡੀ ਸਰਵਿਸ ਪੈਕ ਦਿੱਤਾ ਸੀ, ਤੇ ਉਹ ਪੀਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀਗੀਆਂ?
ਉਦੋਂ ਪੀਣ ਤੋਂ ਪਹਿਲਾਂ ਇਸੇ ਕਰਕੇ ਮੈਂ ਪੀ ਦਵਾਈ ਮੰਗਾਈ ਸੀ ਇਸ ਤੋਂ। ਮੈਨੂੰ ਪ੍ਰੋਬਲਮ ਸੀਗੀ, ਲੀਵਰ ਦਾ ਨੁਕਸ ਸੀਗਾ ਜੀ।
ਠੀਕ ਹੈ ਜੀ।
ਜਦੋਂ ਵੀ ਮੈਂ ਕੋਈ ਖਾਣਾ ਖਾ ਲਿਆ ਜਾਂ ਸੁਬਾਹ ਖਾ ਲਿਆ ਜਾਂ ਸ਼ਾਮ ਨੂੰ ਖਾ ਲਿਆ, ਤੇ ਮੈਨੂੰ ਟੋਇਲਟ ਉਹਦੀ ਜਾਣਾ ਪੈਂਦਾ ਸੀ, ਫਲੱਸ ਜਾਣਾ ਪੈਂਦਾ ਸੀਗਾ ਜੀ। ਪੰਜ ਚਾਰ ਮਿੰਟ ਖਾਣਾ ਸਾ ਖਾਣ ਸਾਰ ਦਸ ਪੰਜ ਮਿੰਟ ਬਾਅਦ ਜਾਣਾ ਪੈਂਦਾ ਸੀ।
ਖਾਣਾ ਖਾਣ ਸਾਰ?
ਇੰਨੀ ਪ੍ਰੋਬਲਮ ਸੀ, ਲੀਵਰ 'ਚ ਬਹੁਤ ਨੁਕਸ ਸੀਗਾ ਜੀ। ਤੇ ਕੁਛ ਨਹੀਂ, ਜੇ ਕੁਛ ਵੀ ਖਾ ਲਿਆ ਉਹਦੀ ਫਲੱਸ ਜਾਣਾ ਪੈਂਦਾ ਸੀਗਾ।
ਠੀਕ ਹੈ।
ਤੇ ਫਿਰ ਮੈਂ ਆ ਵੀਰ ਜੀ ਨੂੰ ਦੱਸ- ਦੱਸਿਆ ਵੀ ਮੈਨੂੰ ਆਹ ਨੁਕਸ ਆ। ਇਹ ਕਹਿੰਦੇ ਵੀ ਸਾਡੇ ਕੋਲ ਦਵਾਈ ਆ। ਦਵਾਈ ਦਾ ਨਾਮ ਕੀ ਹੈ ਜੀ, ਮੈਂ ਭੁੱਲ ਗਿਆ।
ਬੋਡੀ ਸਰਵਿਸ ਪੈਕ ਆ ਜੀ ਇਹ ਆਪਣਾ।
ਹਾਂ, ਬੋਡੀ ਸਰਵਿਸ ਪੈਕ ਫਿਰ ਇਹ ਮੈਨੂੰ ਦੇ ਕੇ ਗਏ ਜੀ ਸਾਡੇ ਰਿਸ਼ਤੇਦਾਰ ਨੇ।
ਠੀਕ ਹੈ ਜੀ।
ਤੇ ਹੁਣ ਮੈਂ ਪੂਰਾ ਠੀਕ ਆ, ਹੁਣ ਮੈਨੂੰ ਕੋਈ ਪ੍ਰੋਬਲਮ ਨਹੀਂ। ਹੁਣ ਮੈਂ ਜਿਵੇਂ ਹੁਣ ਅੱਜ ਤੜਕੇ ਫਲੱਸ ਜਾ ਆਇਆ, ਦੂਜੇ ਦਿਨ ਤੜਕੇ ਹੀ ਜਾਣਾ ਗਾ।
ਹਾਂਜੀ। ਜਾਣੀ ਹੁਣ ਬਾਜਵਾਂ ਟਾਈਮ ਹੋ ਗਿਆ।
ਹਾਂ, ਬਾਜਵਾਂ ਟਾਈਮ ਹੋ ਗਿਆ ਅੱਗੇ।
ਇਹ ਪ੍ਰੋਬਲਮ ਕਿੰਨੇ ਕੁ ਟਾਈਮ ਤੋਂ ਸੀ ਤੁਹਾਨੂੰ?
ਇਹ ਪ੍ਰੋਬਲਮ ਮੈਨੂੰ ਦੋ ਤਿੰਨ ਸਾਲਾਂ ਦੀ ਸੀ, ਚਾਰ ਸਾਲਾਂ ਦੀ ਸੀ ਜੀ।
ਠੀਕ ਹੈ ਜੀ। ਇਹਦੀ ਕੋਈ ਦਵਾਈ ਬੂਟੀ ਲਈ ਪਹਿਲਾਂ?
ਲਈਆਂ ਜੀ, ਕਿਸੇ ਨੇ ਕੁਝ ਨਹੀਂ ਕਰਿਆ, ਅਸਰ ਹੀ ਨਹੀਂ ਕਰਿਆ ਦਵਾਈ ਨੇ।
ਕਾਫੀ ਦਵਾਈਆਂ ਖਾਧੀਆਂ।
ਹਾਂ, ਕਾਫੀ ਦਵਾਈਆਂ ਖਾਧੀਆਂ। ਜਿੱਦੇ ਤੋਂ ਮੈਂ ਇਹ ਮੈਨੂੰ ਇਹਨੇ ਦੂਜੇ ਤੀਜੇ ਦਿਨ ਮੈਨੂੰ ਫਰਕ ਅਮ, ਪਾਤਾ ਜੀ। ਭੁੱਖ ਪੂਰੀ ਵਧੀਆ ਲੱਗਦੀ ਆ, ਰੋਟੀ ਹਾਜ਼ਮ ਪੂਰੀ ਵਧੀਆ ਆਉਂਦੀ ਆ, ਨੀਂਦ ਪੂਰੀ ਵਧੀਆ ਆਉਂਦੀ ਆ, ਕੋਈ ਦਿੱਕਤ ਨਹੀਂ। ਜਾਣੀ ਦਵਾਈ ਨੇ ਇਹਨੇ ਮੈਨੂੰ ਜਮਾਂ ਠੀਕ ਕਰਤਾ ਜੀ।
ਬਹੁਤ ਵਧੀਆ ਜੀ। ਤੇ ਹੋਰ ਨਾ ਲੱਖਾਂ ਹੀ ਭੈਣ ਭਾਈ ਨੇ ਅੱਜ ਲੀਵਰ ਦੀ ਪ੍ਰੋਬਲਮ ਆ, ਪੇਟ ਦੀ ਪ੍ਰੋਬਲਮ ਆ, ਇਹ ਆਮ ਹੀ ਅੱਜ ਹੋਈ ਵੀ ਹੈਗੀ ਵੀ ਜਿਹੜਾ ਵੀ ਕੋਈ ਖਾਣਾ ਖਾਣ ਤੋਂ ਫੌਰਨ ਬਾਅਦ ਹੀ ਫਲੱਸ ਜਾਂਦੇ ਨੇ ਟਾਇਲਟ ਜ਼ਿਆਦਾ, ਜਾਣੀ ਇਸ ਦਿੱਕਤ ਦੇ ਵਿੱਚ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਮੈਂ ਇਹੀ ਸੁਨੇਹਾ ਦੇਵਾਂਗਾ ਵੀ ਜਿਹੜੀ ਆ ਤੁ- ਤੁਹਾਡੀ ਦਵਾਈ ਦਾ ਹਾਂ, ਬੋਡੀ ਸਰਵਿਸ ਆ, ਇਹ ਜ਼ਰੂਰ ਲੈਣ।
ਬੋਡੀ ਸਰਵਿਸ ਪੈਕ।
ਇਹਦੇ ਨਾਲ ਜਮਾਂ ਸਾਰੀਆਂ ਸਰੀਰ ਦੀਆਂ ਬਿਮਾਰੀਆਂ ਦੂਰ ਹੋ ਜਾਂਦੀਆਂ, ਕੋਈ ਦਿੱਕਤ ਨਹੀਂ ਗੀ।
ਠੀਕ ਹੈ।
ਜਿਵੇਂ ਇਹਨਾਂ ਨੇ ਦੱਸਿਆ ਸੀਗਾ ਫੌਜੀ ਸਾਹਿਬ ਨੇ, ਉਵੇਂ ਮੈਂ ਲੈ- ਲੈਂਦਾ ਰਿਹਾ ਦਵਾਈ ਜੀ, ਮੈਨੂੰ ਭੋਰਾ ਦਿੱਕਤ ਨਹੀਂ। ਮੈਂ ਹੁਣ ਅੱਠ ਪਹਿਰਾਂ ਬਾਅਦ ਜਾਣਾ ਫਲੱਸ ਜੀ। ਕਿੱਥੇ ਮੈਂ ਦਿਹਾੜੀ ਜੀ ਦੀ ਤਿੰਨ ਵਾਰੀ ਦਾ, ਚਾਰ ਵਾਰੀ ਨਹੀਂ, ਤਿੰਨ ਵਾਰੀ ਤਾਂ ਜਾਣਾ ਹੀ ਜਾਣਾ ਪੈਂਦਾ ਸੀ ਜੀ।
ਠੀਕ ਹੈ। ਠੀਕ ਹੈ ਜੀ। ਹੁਣ ਜਾਣੀ ਸੰਤੁਸ਼ਟ ਹੋ ਤੁਸੀਂ?
ਹਾਂ, ਹੁਣ ਮੈਂ ਜਮਾਂ ਠੀਕ ਆ ਜੀ।
ਠੀਕ ਹੈ।
ਹੁਣ ਮੈਂ ਇੱਕ ਅੱਧੀ ਬੋਤਲਾਂ ਹੋਰ ਮੰਗਾਉਂਗਾ ਪੀ ਲਾਂਗੇ ਜੀ।
ਕੋਈ ਗੱਲ
ਜਮਾਂ ਮੈਂ ਹੁਣ ਠੀਕ ਆ।
ਧੰਨਵਾਦ।
ਹਾਂ, ਧੰਨਵਾਦ।